ਹਾਂਜੀ, ਸਤਿ ਸ਼੍ਰੀ ਅਕਾਲ ਸਾਥੀਓ। ਹੁਣ ਮੈਨੂੰ ਕਿਹਾ ਜਾ ਰਿਹਾ ਵੀ ਸਿਵਲ ਸਰਜਨ ਸਾਹਿਬ ਦੇ ਜਾ ਕੇ ਪੇਸ਼ ਹੋ। ਸੋ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਵੀ ਹੁਣ ਮੈਂ ਪੇਸ਼ ਨਹੀਂ ਕਿਤੇ ਹੋਣਾ ਜਾ ਕੇ। ਹੁਣ ਮੈਂ ਆਪਦੇ ਹੱਕ ਮੰਗਣੇ ਆ ਵੀ ਪਿਛਲੇ 8 ਸਾਲਾਂ ਤੋਂ ਮੇਰੇ ਨਾਲ ਜੋ ਹੋਇਆ ਉਹ ਕਿਉਂ ਹੋਇਆ, ਮੇਰੀਆਂ ਇਨਕਰੀਮੈਂਟਾਂ ਕਿਉਂ ਰੋਕੀਆਂ ਗਈਆਂ, ਕਿਹੜਾ ਅਜਿਹਾ ਮੇਰਾ ਦੋਸ਼ ਸੀਗਾ, ਕਿਹੜਾ ਮੈਂ ਇੱਥੇ ਸਰਕਾਰੀ ਹਸਪਤਾਲ 'ਚ ਬਹਿ ਕੇ ਨਸ਼ਾ ਵੇਚਦਾ ਸੀਗਾ ਜਿਹੜਾ ਇੱਕ ਸਰਕਾਰੀ ਡਾਕਟਰ ਨੂੰ ਤੁਸੀਂ ਇੰਨਾ ਹਰਾਸ ਕੀਤਾ ਹੁਣ ਤੱਕ। ਸੋ ਹੁਣ ਮੈਂ ਹੱਕ ਆਪਦੇ ਖੋਹ ਕੇ ਲਊਂਗਾ ਤੁਹਾਡੇ ਤੋਂ, ਠੀਕ ਆ। ਤੇ ਇੱਕ ਜਿਹੜੀ ਮੇਰੀ ਇਨਕੁਆਇਰੀ ਇਹਨਾਂ ਨੇ 6 ਮਹੀਨਿਆਂ ਤੋਂ ਇਹਨਾਂ ਤੋਂ ਸਾਈਨ ਨਹੀਂ ਹੋਏ, ਜਦ ਕਿ ਉਹ ਸ਼ਿਕਾਇਤ ਜਿਹੜੀ ਇਹਨਾਂ ਨੇ ਆਪ ਹੀ ਕਰਾਈ ਸੀ, ਇੱਕ ਘਟੀਆ ਜਿਹੀ ਸ਼ਿਕਾਇਤ ਦੇ ਵਿੱਚ ਮੈਂ ਨਿਰਦੋਸ਼ ਪਾਇਆ ਗਿਆ ਉਹ ਸ਼ਿਕਾਇਤ 'ਚ। ਉਹ ਸ਼ਿਕਾਇਤ ਇਹ ਸੀ ਵੀ ਇਹ 25 ਤਰੀਕ ਨੂੰ ਹਸਪਤਾਲ 'ਚ ਹਾਜ਼ਰ ਨਹੀਂ, ਜਦ ਕਿ ਇਹਨਾਂ ਨੇ ਆਪ ਹੀ ਮੇਰੀ ਡਿਊਟੀ ਬਾਹਰ ਲਾਈ ਸੀ, VIP duty, ਤੇ ਆਪ ਹੀ ਜਾ ਕੇ ਸ਼ਿਕਾਇਤ ਕਰਾਤੀ ਵੀ ਇਹ ਹਸਪਤਾਲ ਹਾਜ਼ਰ ਨਹੀਂ ਸੀ। ਤੇ ਉਹ ਇਹ ਘਟੀਆ ਜਿਹੀ ਸ਼ਿਕਾਇਤ ਪਿੱਛੇ ਇਹਨਾਂ ਨੇ ਮੈਨੂੰ ਜੁਲਾਈ ਦੀ ਇਨਕੁਆਇਰੀ ਹੋਈ ਆ ਉਹ ਸ਼ਿਕਾਇਤ ਦੀ, ਜੁਲਾਈ 2025 ਦੀ, ਤੇ ਅੱਜ ਵੇਖ ਲਓ ਕਿੰਨੀ ਤਰੀਕ ਹੋ ਗਈ ਆ, 7 ਮਹੀਨੇ ਹੋ ਗਏ ਉਹ ਗੱਲ ਨੂੰ, ਤੇ ਇਹਨਾਂ ਤੋਂ ਇੱਕ ਸਾਈਨ ਨਹੀਂ ਹੋਏ। ਮਤਲਬ ਜੇ ਅਸੀਂ ਕਿਸੇ ਦਾ ਨਿੱਕਾ ਮੋਟਾ ਕੰਮ ਵੀ ਇੱਥੇ ਲਟਕਾਤਾ ਨਾ ਹਸਪਤਾਲ 'ਚ, ਤਾਂ ਸਾਨੂੰ ਨੌਕਰੀ ਤੋਂ ਕਢਵਾ ਦਿੰਦੇ ਇਹ ਲੋਕ ਸਾਡੇ ਜਿਹੜੇ ਸੀਨੀਅਰ ਆ। ਪਰ ਇਹਨਾਂ ਦੇ ਉੱਤੇ ਕੋਈ ਵੀ ਨਹੀਂਗਾ, ਕੋਈ ਸੈਕਟਰੀ ਨਹੀਂ ਇਹਨਾਂ ਦੇ ਉੱਤੇ, ਕੋਈ ਸਿਹਤ ਮੰਤਰੀ ਨਹੀਂ ਇਹਨਾਂ ਦੇ ਉੱਤੇ, ਇਹਦਾ ਮਤਲਬ ਹੈਗਾ ਕੋਈ ਡਾਇਰੈਕਟਰ ਨਹੀਂ ਇਹਨਾਂ ਦੇ ਉੱਤੇ ਹੈਗਾ। ਸੋ ਹੁਣ ਮੈਂ ਖੁਦ ਇਹਨਾਂ ਦੀ ਸ਼ਿਕਾਇਤ ਹਿਊਮਨ ਰਾਈਟਸ ਕੀ ਗਾਂਹ ਸੈਂਟਰ ਤੱਕ ਕਰੂੰਗਾ ਇਹਨਾਂ ਦੀ ਸ਼ਿਕਾਇਤ। ਹੁਣ ਮੈਂ ਅੱਜ ਹੀ ਰਿਟਨ 'ਚ ਮੈਂ ਡਾਇਰੈਕਟਰ ਨੂੰ, ਸੈਕਟਰੀ ਨੂੰ, ਸਿਹਤ ਮੰਤਰੀ ਨੂੰ, PM ਨੂੰ ਇਹਨਾਂ ਦੀ ਆਪ ਸ਼ਿਕਾਇਤ ਕਰੂੰਗਾ ਵੀ ਇਹ ਮੇਰੇ ਨਾਲ ਕਿਉਂ ਵਧੀਕੀਆਂ ਹੋ ਰਹੀਆਂ, ਮੈਨੂੰ ਇਨਸਾਫ ਮਿਲਣਾ ਚਾਹੀਦਾ। ਹਾਈ ਕੋਰਟ ਤੱਕ ਵੀ ਜਾਣਾ ਪਿਆ ਮੈਂ ਜਾਊਂਗਾ, ਇਕੱਲੇ ਇਕੱਲੇ ਦਾ ਨਾਮ ਲਊਂਗਾ ਅਫਸਰ ਦਾ, ਜਿਹੜੇ ਜਿਹੜੇ ਇਨਵੋਲਵ ਆ ਮੇਰੇ ਕੇਸਾਂ ਦੇ ਵਿੱਚ, ਜਿਨ੍ਹਾਂ ਨੇ ਮੈਨੂੰ ਪਿਛਲੇ 6 ਮਹੀਨਿਆਂ ਤੋਂ ਲਟਕਾਇਆ। ਮੈਂ ਵਾਰ-ਵਾਰ ਜਾ ਕੇ ਮੈਂ ਤੁਹਾਨੂੰ ਰਿਕਾਰਡ ਦਿਖਾ ਦੂੰਗਾ ਮੈਂ ਕਿਹੜੀਆਂ-ਕਿਹੜੀਆਂ ਤਰੀਕਾਂ ਨੂੰ ਇਹਨਾਂ ਦੀਆਂ ਮਿੰਨਤਾਂ ਕਰਦਾ ਰਿਹਾ ਦਫ਼ਤਰ ਜਾ ਕੇ। ਇਹਦਾ ਮਤਲਬ ਇਹੀ ਹੈ ਨਾ ਵੀ ਇਹ ਲੋਕ ਇਹ ਭਾਲਦੇ ਆ, ਜਿੰਨਾ ਚਿਰ ਇਹ ਨਹੀਂ ਇਹਨਾਂ ਨੂੰ ਚੜ੍ਹਦਾ ਇਹ ਕੰਮ ਨਹੀਂ ਕਰਦੇ, ਇਹਨਾਂ ਦਾ ਪੈਨ ਨਹੀਂ ਹਿਲਦਾ, ਜਾਂ ਉੱਤੋਂ ਇਹਨਾਂ ਨੂੰ ਕਿਸੇ ਮੰਤਰੀ ਦਾ ਜਾਂ MLA ਦਾ ਜਾਂ ਕਿਸੇ ਤਕੜੇ ਪੋਲੀਟੀਸ਼ੀਅਨ ਦਾ ਇਹਨਾਂ ਨੂੰ ਫੋਨ ਨਹੀਂ ਆਉਂਦਾ, ਓਨਾ ਚਿਰ ਇਹ ਹੱਥ ਨਹੀਂ ਹਿਲਾਉਂਦੇ। ਜਦ ਕਿ ਅਸੀਂ ਇੱਥੇ ਨਿਰਸਵਾਰਥ ਪਿਛਲੇ 8 ਸਾਲ ਤੋਂ ਸੇਵਾ ਕਰ ਰਹੇ ਹਾਂ, ਲੋਕਾਂ ਨੂੰ ਜਗਾ ਰਿਹਾ ਸੀ ਮੈਂ ਵੀ ਕਮਿਸ਼ਨਾਂ ਦੇ ਧੰਦਿਆਂ ਤੋਂ ਬਚੋ, ਇਹਨਾਂ ਚੋਰਾਂ ਦੀਆਂ ਠੱਗੀਆਂ ਤੋਂ ਬਚੋ, ਕਿਸੇ ਨੂੰ ਰਿਸ਼ਵਤ ਨਾ ਦਿਓ, ਇਹ ਤੁਹਾਡਾ ਬਿਨਾਂ ਰਿਸ਼ਵਤ ਤੋਂ ਤੁਹਾਡਾ ਕੰਮ ਨਹੀਂ। ਸਰਕਾਰੀ ਹਸਪਤਾਲ ਇਹਨਾਂ ਨੇ ਪ੍ਰਾਈਵੇਟ ਬਣਾਏ ਹੋਏ ਆ, ਇਹਨਾਂ ਦੇ ਮੂੰਹ ਨੂੰ ਖੂਨ ਲੱਗਾ। ਮੈਂ ਹੁਣ ਤੱਕ ਲੋਕਾਂ ਨੂੰ ਇਹ ਦੱਸਿਆ ਵੀ ਤੁਹਾਨੂੰ ਬਾਹਰਲੇ ਮੈਡੀਕਲ ਸਟੋਰਾਂ ਤੇ ਭੇਜ ਕੇ ਜਿਹੜਾ ਇਹ ਲੁੱਟਦੇ ਇਹਨਾਂ ਤੋਂ ਬਚੋ, ਪਰ ਇਹਨਾਂ ਨੇ ਕੀ ਕੀਤਾ, ਮੇਰੀ ਆਵਾਜ਼ ਨੂੰ ਦਬਾਉਣ ਲਈ ਮੈਨੂੰ ਪਿਛਲੇ 8 ਸਾਲ ਤੋਂ ਹਰ ਕੋਸ਼ਿਸ਼ ਕੀਤੀ ਮੈਨੂੰ ਹਰਾਸ ਕਰਨ ਦੀ, ਤੇ ਅੱਜ ਇੱਥੋਂ ਤੱਕ ਉੱਤਰ ਆਏ ਆ ਵੀ ਮੇਰੀਆਂ ਮਿੰਨਤਾਂ ਦੇ ਬਾਵਜੂਦ ਵੀ ਮੇਰੇ ਸਾਈਨ ਤੱਕ ਨਹੀਂ ਕਰ ਰਹੇ। ਸੋ ਮੇਰਾ ਸਾਥ ਦਿਓ, ਹੱਥ ਜੋੜ ਕੇ ਬੇਨਤੀ ਆ, ਹਰ ਜਗ੍ਹਾ ਇਹ ਵੀਡੀਓ ਨੂੰ ਸ਼ੇਅਰ ਕਰੋ, ਇੰਨਾ ਕੁ ਵਾਇਰਲ ਕਰੋ ਵੀ ਇਹ ਮਜਬੂਰ ਹੋ ਜਾਣ, ਇਹਨਾਂ ਨੂੰ ਪਤਾ ਲੱਗ ਜੇ ਵੀ ਜੋ ਇਹਨਾਂ ਨੇ ਹਰਕਤਾਂ ਕੀਤੀਆਂ ਏ, ਜਿਹੜੀ ਮੈਂ ਅੱਜ ਭੁਗਤ ਰਿਹਾ ਉਹ ਇਹ ਵੀ ਭੁਗਤਣ, ਉਹੀ ਓਨੀ ਅੱਗ ਇਹਨਾਂ ਨੂੰ ਵੀ ਇਹਨਾਂ ਦੇ ਪਿੰਡੇ ਤੱਕ ਪਹੁੰਚੇ।
ਸੋ ਮੈਂ ਤਾਂ ਇਹੀ ਦੁਆ ਕਰਦਾ, ਇਹ ਜੋ ਮੇਰੇ ਨਾਲ ਕਰ ਰਹੇ, ਗਾਂਹ ਇਹਨਾਂ ਦੇ ਬੱਚਿਆਂ ਤੱਕ ਪਰਮਾਤਮਾ ਲਿਆਵੇ, ਮੇਰੀ ਇਹੀ ਦੁਆ ਏ। ਜੋ ਇਹਨਾਂ ਨੇ ਮੇਰੀ ਆਤਮਾ ਨੂੰ ਝੰਜੋੜਿਆ, ਤੰਗ ਕੀਤਾ, ਪਰਮਾਤਮਾ ਇਹਨਾਂ ਦੇ ਬੱਚਿਆਂ ਨਾਲ ਡਬਲ ਟ੍ਰਿਪਲ ਕਰੂਗਾ। ਸੋ ਆ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ। ਮੈਂ ਸ਼ਿਕਾਇਤ ਅੱਜ ਹੀ ਲਿਖਦਾ ਰਿਟਨ 'ਚ। ਬਾਕੀ ਜੇ ਤੁਸੀਂ ਕੋਈ ਰਾਏ ਦੇਣੀ ਚਾਹੁੰਦੇ ਹੋ, ਉਹ ਜ਼ਰੂਰ ਦਿਓ ਵੀ ਹੋਰ ਕਿੱਥੇ ਕਿੱਥੇ ਇਹਨਾਂ ਦੀ ਜਿਹੜੀ ਸ਼ਿਕਾਇਤ ਆ ਸਾਡੇ ਸੀਨੀਅਰ ਦੀ, ਕਿੱਥੇ ਕਿੱਥੇ ਕਰ ਸਕਦੇ। ਧੰਨਵਾਦ।